ਪੁਲਿਸ ਨੂੰ ਇੱਕ ਟੋਯੋਟਾ ਫੋਰਚੂਨਰ ਦੇ ਵਿੱਚੋਂ ਤਿੰਨ ਲਾਸ਼ਾਂ ਮਿਲਦੀਆਂ ਹਨ। ਇਹ ਟੋਯੋਟਾ ਫੋਰਚੂਨਰ ਬਨੂੜ ਟੇਪਲਾ ਸੜਕ ਤੇ ਚੰਗੇੜਾ ਪਿੰਡ ਦੇ ਕੋਲ ਖੜੀ ਸੀ। ਇਸ ਦੇ ਵਿੱਚੋਂ ਮਿਲਣ ਵਾਲੀਆਂ ਤਿੰਨਾਂ ਲਾਸ਼ਾਂ ਦੇ ਨਾਮ ਹਨ ਸੰਦੀਪ ਸਿੰਘ ਰਾਜਪਾਲ, ਉਹਨਾਂ ਦੀ ਪਤਨੀ ਮਨਦੀਪ ਕੌਰ ਅਤੇ ਇਹਨਾਂ ਦਾ 15 ਸਾਲ ਦਾ ਪੁੱਤ ਅਭੈ ਸਿੰਘ। ਪੁਲਿਸ ਨੇ ਜਿਸ ਵੇਲੇ ਇਸ ਗੱਡੀ ਨੂੰ ਖੋਲ੍ਹਿਆ ਤੇ ਇਸ ਦੇ ਵਿੱਚੋਂ ਸੰਦੀਪ ਸਿੰਘ ਰਾਜਪਾਲ ਦੇ ਹੱਥ ਦੇ ਵਿੱਚੋਂ ਪੁਲਿਸ ਨੂੰ ਇੱਕ 32 ਬੋਰ ਦੀ ਪਿਸਟਲ ਬਰਾਮਦ ਹੋਈ, ਜੋ ਕਿ ਸੰਦੀਪ ਸਿੰਘ ਰਾਜਪਾਲ ਦੀ ਆਪਣੀ ਸੀ। ਸੰਦੀਪ ਸਿੰਘ ਰਾਜਪਾਲ ਅਤੇ ਉਸ ਦੇ ਪਰਿਵਾਰ ਦੇ ਮੈਂਬਰਾਂ ਦੇ ਜਿਨ੍ਹਾਂ ਦੀ ਮੌਤ ਹੋਈ ਹੈਗੀ, ਇਹਨਾਂ ਦੇ ਸਿਰ ਦੇ ਉੱਪਰ ਗੋਲੀ ਵੱਜਣ ਦਾ ਨਿਸ਼ਾਨ ਸੀ। ਪੁਲਿਸ ਦਾ ਮੰਨਣਾ ਇਹ ਹੈ ਕਿ ਇਹ ਇੱਕ ਸੁਸਾਈਡ ਅਤੇ ਮਰਡਰ ਦੋਨਾਂ ਦਾ ਹੀ ਮਾਮਲਾ ਹੈ, ਕਿਉਂਕਿ ਪੁਲਿਸ ਦਾ ਮੰਨਣਾ ਇਹ ਹੈ ਕਿ ਸੰਦੀਪ ਸਿੰਘ ਰਾਜਪਾਲ ਨੇ ਪਹਿਲਾਂ ਆਪਣੇ ਬੇਟੇ ਅਤੇ ਆਪਣੀ ਪਤਨੀ ਮਨਦੀਪ ਕੌਰ ਦੇ ਸਿਰ ਦੇ ਵਿੱਚ ਗੋਲੀ ਮਾਰੀ ਤੇ ਉਸ ਤੋਂ ਬਾਅਦ ਖੁਦ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ। ਸੰਦੀਪ ਸਿੰਘ ਰਾਜਪਾਲ ਦਾ ਪਰਿਵਾਰ ਮੂਲ ਰੂਪ ਦੇ ਵਿੱਚ ਸ਼ਿਖਵਾਲਾ ਬਠਿੰਡਾ ਜ਼ਿਲ੍ਹਾ ਦਾ ਰਹਿਣ ਵਾਲਾ ਹੈ, ਪਰ ਪਿਛਲੇ ਕਈ ਸਾਲਾਂ ਤੋਂ ਇਹ ਪਰਿਵਾਰ ਮੋਹਾਲੀ ਦੇ ਵਿੱਚ ਰਹਿ ਰਿਹਾ ਸੀ। ਜਿਸ ਵੇਲੇ ਪੁਲਿਸ ਇਸ ਘਟਨਾ ਵਾਲੀ ਜਗ੍ਹਾ ਦੇ ਉੱਪਰ ਪਹੁੰਚੀ ਤਾਂ ਉਹਨਾਂ ਨੇ ਦੇਖਿਆ ਕਿ ਫੋਰਚੂਨਰ ਦਾ ਇੰਜਨ ਸਟਾਰਟ ਸੀਗਾ, ਗੱਡੀ ਚੱਲ ਰਹੀ ਸੀ ਤੇ ਗੱਡੀ ਦੇ ਵਿੱਚ ਏਸੀ ਚੱਲ ਰਿਹਾ ਸੀਗਾ। ਸੰਦੀਪ ਸਿੰਘ ਰਾਜਪਾਲ ਡਰਾਈਵਿੰਗ ਸੀਟ ਤੇ ਬੈਠੇ ਹੋਏ ਸਨ ਤੇ ਉਹਨਾਂ ਦੀ ਪਤਨੀ ਪੈਸੰਜਰ ਸੀਟ ਤੇ ਤੇ ਉਹਨਾਂ ਦਾ ਬੇਟਾ ਅਭੈ ਪਿੱਛੇ ਵਾਲੀ ਜਿਹੜੀ ਸੀਟ ਹੈਗੀ ਉਹਦੇ ਉੱਪਰ ਬੈਠਾ ਹੋਇਆ ਸੀ। ਇਹਨਾਂ ਦੀ ਮੌਤ ਦਾ ਮੇਨ ਕਾਰਨ ਹਾਲੇ ਤੱਕ ਸਾਹਮਣੇ ਨਹੀਂ ਆਇਆ ਕਿ ਸੰਦੀਪ ਸਿੰਘ ਰਾਜਪਾਲ ਨੇ ਇਹ ਸਭ ਕੁਝ ਕਿਉਂ ਕੀਤਾ, ਆਪਣੇ ਪਰਿਵਾਰ ਦੇ ਗੋਲੀ ਮਾਰ ਕੇ ਬਾਅਦ ਚੋਂ ਆਪਣੇ ਆਪ ਨੂੰ ਗੋਲੀ ਮਾਰ ਕੇ ਸੁਸਾਈਡ ਕਿਉਂ ਕਰ ਲਿਆ। ਇਸ ਦੀ ਜਿਹੜੀ ਮੇਨ ਵਜ੍ਹਾ ਹੈਗੀ ਅਜੇ ਤੱਕ ਸਾਹਮਣੇ ਨਹੀਂ ਆਈ, ਪਰ ਪੁਲਿਸ ਇਸ ਮਾਮਲੇ ਦੇ ਵਿੱਚ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈਗੀ ਤੇ ਆਉਣ ਵਾਲੇ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਹੈਗਾ ਇਸ ਕੇਸ ਨੂੰ ਸੁਲਝਾ ਲਿਆ ਜਾਵੇਗਾ ਤੇ ਪਤਾ ਲੱਗ ਜਾਵੇਗਾ ਕਿ ਇਸ ਸਭ ਘਟਨਾ ਦੇ ਪਿੱਛੇ ਦਾ ਮੇਨ ਕਾਰਨ ਕੀ ਹੈ।